ਆਹ ਤੁਸੀਂ ਤਾਕੀ ਦੇਖੋ, ਖਿੜਕੀ ਜਿਹੜੀ ਹੈ ਇਹਨੂੰ ਤੋੜ ਕੇ, ਗ੍ਰਿਲ ਤੋੜ ਕੇ ਅੰਦਰ ਦਾਖਲ ਹੋਣਾ। ਸਮਝਾ ਦਿਓ ਜੀ।
ਇਸ ਗਰਿੱਲ ਰਾਹੀਂ ਐਂਟਰ ਹੋਇਆ ਚੋਰ। ਇਸ ਗਰਿੱਲ ਲੱਗੀ ਸੀਗੀ, ਗਰਿੱਲ ਪੱਟੀ ਉਹਨੇ, ਅੰਦਰੋਂ ਜਾਲੀਆਂ ਪੱਟੀਆਂ ਉਹਨਾਂ ਨੇ, ਜਾਲੀਆਂ ਪੱਟੀਆਂ, ਕੁੰਡੀਆਂ ਖੋਲ੍ਹੀਆਂ ਅੰਦਰੋਂ ਉਹਨਾਂ ਨੇ।
ਮਤਲਬ ਆਪਾਂ ਸਮਝੀਏ, ਪਹਿਲਾਂ ਗ੍ਰਿਲ ਪੱਟ ਲਈ, ਫਿਰ ਜਾਲੀ ਦੇ ਵਿੱਚ ਛੇਦ ਕਰਕੇ ਕੁੰਡੀ ਖੋਲ੍ਹ ਲਈ, ਨੂੰ ਅੰਜਾਮ ਦਿੱਤਾ।
ਅਤੇ ਹਾਂਜੀ,
ਕਿਸੇ ਦਾ ਡਰ, ਕਿਸੇ ਦਾ ਭੌ ਨਹੀਂ, ਕੋਈ ਉਹਦੇ ਮਨ 'ਚ ਪਰੇਸ਼ਾਨੀ, ਘਬਰਾਹਟ ਵਾਲੀ ਗੱਲ ਨਜ਼ਰ ਨਹੀਂ ਆ ਰਹੀ।
ਬਿਲਕੁਲ ਜੀ, ਚੋਰੀ ਨਹੀਂ, ਇਹ ਡਾਕਾ ਪਿਆ, ਦਿਨੇ ਡਾਕਾ ਪੈ ਗਿਆ ਜੀ ਇਹ ਤਾਂ।
ਡਾਕਾ ਹੀ ਆ ਜੀ ਇਹ। ਹਾਂ,
ਬਿਲਕੁਲ ਜੀ, ਬਿਲਕੁਲ, ਦਿਨੇ ਡਾਕਾ ਪੈ ਗਿਆ, ਲੁੱਟਿਆ ਗਿਆ ਇਸ ਤਾਂ।
ਦੇਖੋ ਕਿੰਨੀ ਤਸੱਲੀ ਨਾਲ ਕੰਮ ਕੀਤਾ।
ਬਿਲਕੁਲ ਜੀ, ਸਾਰਾ ਸਮਾਨ, ਅਲਮਾਰੀਆਂ ਗੋਦਰੇਜ ਦੀਆਂ ਚਾਰ ਅਲਮਾਰੀਆਂ ਚਾਰੇ ਪੱਟਤੀਆਂ ਉਹਨੇ।
ਫਿਰ ਔਜ਼ਾਰ ਤੋਂ ਉਹਦੇ ਹੋਣਗੇ ਜੀ।
ਹਾਂਜੀ, ਕੁਛ ਲੈ ਕੇ ਆਇਆ ਉਹ, ਪਤਾ ਨਹੀਂ ਸਾਨੂੰ ਇਸ ਬਾਰੇ ਪਤਾ ਨਹੀਂ ਲੱਗਾ ਕੁਛ।
ਭਾਜੀ, ਇਹ ਮਤਲਬ ਤੁਸੀਂ ਕਿਸੇ ਨੂੰ ਭੇਜ ਦਿੱਤਾ ਸੀ ਕਿ ਚੱਲੇ ਆ ਵਿਆਹ ਸ਼ਾਦੀ ਤੇ? ਕਿਉਂਕਿ ਬਿਨਾਂ ਭੇਤ ਤੋਂ ਇੱਦਾਂ ਤੁਸੀਂ ਇੱਕ ਦਿਨ ਨਹੀਂ ਹੁੰਦਾ ਨਾ ਕੰਮ।
ਨਹੀਂ, ਅਸੀਂ ਕਿਸੇ ਵੀ ਆਂਢ ਗੁਆਂਢ ਦੱਸਿਆ ਤਾਂ ਹੈ ਨਹੀਂ ਕਿਸੇ ਨੂੰ ਵੀ ਅਸੀਂ ਚੱਲੇ ਹਾਂ।
ਕਿਸੇ ਨੂੰ ਵੀ ਨੀ ਦੱਸਿਆ ਪਤਾ ਹੀ ਨਹੀਂ।
ਕਿਸੇ ਨੂੰ ਵੀ ਅਸੀਂ ਕਿਹਾ ਵੀ ਅਸੀਂ ਚੱਲੇ ਹਾਂ ਵੀ 9 ਵਜੇ ਜਾ ਕੇ ਅਸੀਂ 3 ਕੁ ਵਜੇ, 2 ਵਜੇ ਭੋਗ ਪੈ ਜਾਣਾ ਅਤੇ ਆਪਣੀ ਕਾਰਵਾਈ ਕਰਕੇ ਰੋਟੀ ਅਸੀਂ 4 ਵਜੇ, 5 ਵਜੇ ਘਰ ਆ ਜਾਣਾ। ਉੱਥੇ ਫਿਰ 4 ਵਜੇ ਬਾਰਿਸ਼ ਸ਼ੁਰੂ ਹੋ ਗਈ, ਉਹਦੇ ਕਰਕੇ ਅਸੀਂ ਆ ਨਹੀਂ ਸਕੇ।
ਕਿ ਲੋਕ ਮੰਨਦੇ ਆ ਨਵਾਂਸ਼ਹਿਰ ਹੁਣ Safe ਨਹੀਂ, ਇੱਥੇ ਚੋਰ ਉਚੱਕੇ ਹੋ ਗਏ ਨੇ ਬਾਹਲੇ। ਦੋਸਤੋ, ਕੱਲੇ ਚੋਰ ਨਹੀਂ, ਜਿਹੜੇ ਚੋਰਾਂ ਦੀ ਪੁਸ਼ਤ ਪਨਾਈ ਕਰਦੇ ਆ, ਚੋਰ ਦੀ ਮਾਂ ਨੂੰ ਵੀ ਬੰਨਣਾ ਚਾਹੀਦਾ। ਨਾਲੇ ਦੋਸਤੋ, ਬਿਨਾਂ ਕਿਸੇ ਭੇਤੀ ਤੋਂ ਨਹੀਂ ਹੁੰਦੇ ਘਾਲੇ ਮਾਲੇ ਦੋਸਤੋ। ਪਰ ਹੈਰਾਨ ਆ ਕਿ 12 ਉੱਤੇ ਜਿੰਦਰੇ ਦੇਖ ਕੇ ਚੋਰਾਂ ਦੇ ਕਿਵੇਂ ਖੁੱਲ੍ਹ ਜਾਂਦੇ ਨੇ ਦਿਮਾਗ ਦੇ ਤਾਲੇ ਦੋਸਤੋ, ਚੋਰਾਂ ਦੇ ਕਿਵੇਂ ਖੁੱਲ੍ਹ ਜਾਂਦੇ ਨੇ ਦਿਮਾਗ ਦੇ ਤਾਲੇ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ nawanshahr ਵਿਕਾਸ ਨਗਰ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਜਿਹੜਾ ਘਰ ਹੈ ਤੁਹਾਨੂੰ ਨਜ਼ਰ ਆ ਰਿਹਾ, ਇੱਥੇ ਕੱਲ੍ਹ ਇੱਕ ਚੋਰ ਨੇ ਦਸਤਕ ਦਿੱਤੀ ਹੈ। ਮਧਰੇ ਜੇ ਕੱਦ ਦਾ ਚੋਰ ਜਿਹੜਾ ਆ ਉਹ ਆ ਦਰਵਾਜ਼ਾ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦਾ ਹੈ, ਖਿੜਕੀ ਤੋੜ ਦਿੰਦਾ, ਜਿਹੜੀ ਤਾਕੀ ਹੈ ਉਸ ਨੂੰ ਪੱਟ ਦਿੰਦਾ ਤੇ ਘਰ ਦੇ ਅੰਦਰ ਦਾਖਲ ਹੋ ਕੇ 2-3 ਕਮਰਿਆਂ ਵਿੱਚ ਤਸੱਲੀ ਨਾਲ 3-4 ਘੰਟੇ ਜਿਹੜਾ ਇੱਥੇ ਚੋਰੀ ਨੂੰ ਅੰਜਾਮ ਦਿੰਦਾ। ਕੱਲੀ ਕੱਲੀ ਜਿਹੜੀ ਤਾਕੀ ਖੋਲ੍ਹੀ ਪਈ ਹੈ, ਕੱਲੀ ਕੱਲੀ ਅਲਮਾਰੀ ਖੋਲ੍ਹੀ ਪਈ ਹੈ, ਕੱਲਾ ਕੱਲਾ ਬੈੱਡ ਖੋਲ੍ਹਿਆ ਪਿਆ ਔਰ ਚੋਰ ਨੇ ਇੰਨੀ ਤਸੱਲੀ ਨਾਲ ਕੰਮ ਕੀਤਾ ਹੈ। ਕਈ ਵੇਲੇ ਤਾਂ ਮਨ 'ਚ ਹੈਰਾਨੀ ਵੀ ਆਉਂਦੀ ਕਿ ਜੇ ਘਰ 'ਚ ਦਰਾਣੀ ਜਠਾਣੀ ਦੀ ਬਣਦੀ ਨਾ ਹੋਵੇ ਤਾਂ ਦਰਾਣੀ ਜਠਾਣੀ ਵੀ ਇੱਕ ਦੂਜੇ ਦੀ ਜਿਹੜੀ ਛਾਨਬੀਨ ਇੰਨੀ ਤਸੱਲੀ ਨਾਲ ਨਹੀਂ ਕਰਦੇ ਜਿੰਨੀ ਤਸੱਲੀ ਨਾਲ ਚੋਰ ਨੇ ਇੱਥੇ ਚੋਰੀ ਕੀਤੀ ਆ। ਨੁਕਸਾਨ ਬਹੁਤ ਵੱਡਾ ਚੋਰ ਕਰਕੇ ਗਿਆ। ਔਰ ਮੈਂ ਯਾਦ ਕਰਾ ਦੇਵਾਂ, ਇਹ ਉਹੀ ਘਰ ਹੈ, ਮੇਰੇ ਖਿਆਲ 2-2.5 ਸਾਲ ਪਹਿਲਾਂ ਅਸੀਂ ਵੀਡੀਓ ਪਾਈ ਸੀ। ਇਸ ਘਰ 'ਚ ਜਦ ਕੰਮ ਚੱਲ ਰਿਹਾ ਸੀ ਤਦ ਚੋਰ ਇੱਥੋਂ ਮੋਟਰਸਾਈਕਲ ਚੱਕ ਕੇ ਲੈ ਗਏ ਸਨ। ਤਾਂ ਹੁਣ ਵੱਡਾ ਨੁਕਸਾਨ ਕੀਤਾ ਔਰ ਪੁਲਿਸ ਤੱਕ ਇਤਲਾਹ ਕਰ ਦਿੱਤੀ ਗਈ ਹੈ। CCTV ਤੇ ਜਿਹੜੀਆਂ ਫੁਟੇਜ ਆ ਉਹ ਸਕਰੀਨ ਤੇ ਚੱਲ ਰਹੀਆਂ, ਜੇਕਰ ਤੁਸੀਂ ਚੋਰ ਨੂੰ ਪਛਾਣਦੇ ਹੋ, ਕਿਉਂਕਿ ਚੋਰ ਬੜਾ ਸ਼ਾਤਰ ਹੈ। ਜਦੋਂ ਕੰਧ ਟੱਪ ਕੇ ਇੱਥੋਂ ਭੱਜਦਾ ਹੈ, ਦੱਸਿਆ ਜਾ ਰਿਹਾ ਕਿ ਜਿਸ ਨੌਜਵਾਨ ਦਾ ਇੱਕ ਘਰ ਹੈ, ਉਹਦੀ ਕਿੱਟ ਵੀ ਨਾਲ ਦੀ ਨਾਲ ਲੈ ਗਿਆ ਔਰ ਕਿੱਟ ਵਿੱਚ ਬਹੁਤ ਸਾਰਾ ਸਮਾਨ ਨਾਲ ਪਾ ਕੇ ਲੈ ਕੇ ਗਿਆ। ਔਰ ਚੋਰ ਜਿਹੜਾ ਇੰਨਾ ਸ਼ਾਤਰ ਹੈ ਕਿ ਜਿੱਥੇ ਇੱਥੇ ਕੈਮਰੇ ਲੱਗੇ ਉੱਥੋਂ ਆਪਣਾ ਸਿਰ ਝੁਕਾ ਲੈਂਦਾ ਤਾਂ ਜੋ ਉਹਦਾ ਚਿਹਰਾ ਸਾਹਮਣੇ ਨਾ ਆਵੇ। ਲੇਕਿਨ ਜੇਕਰ ਤੁਸੀਂ ਮੜੰਗੇ ਤੋਂ ਪਹਿਚਾਣਦੇ ਹੋ, ਜੇਕਰ ਤੁਸੀਂ ਇਸ ਚੋਰ ਨੂੰ ਪਹਿਲਾਂ ਕਿਤੇ ਦੇਖਿਆ, ਤੁਹਾਨੂੰ ਸ਼ੱਕ ਹੁੰਦਾ ਕਿ ਯਾਰ ਇਹ ਫਲਾਨਾ ਹੋ ਸਕਦਾ, ਮੜੰਗੇ ਤੋਂ ਪਹਿਚਾਣ ਹੁੰਦੀ ਆ, ਤਾਂ ਜ਼ਰੂਰ ਪੁਲਿਸ ਨੂੰ ਇਤਲਾਹ ਕਰੋ, ਪਰਿਵਾਰ ਨੂੰ ਇਤਲਾਹ ਕਰੋ। ਔਰ ਜਿਹੜੀ ਸਾਡੇ ਤੱਕ ਉੜਦੀ ਉੜਦੀ ਗੱਲ ਪਹੁੰਚੀ ਹੋਈ ਹੈ ਕਿ ਚੋਰ ਹੋ ਸਕਦਾ nawanshahr ਪੰਡੋਰੇ ਮਹੱਲੇ ਵਾਲੀ ਸਾਈਡ ਗਿਆ ਹੋਵੇ ਤੇ ਚੋਰ ਸ਼ਾਇਦ ਬੰਗਿਆਂ ਨੇੜੇ ਤੇੜੇ ਕਿਤੇ ਰਹਿਣ ਵਾਲਾ, ਪਰ ਅਸੀਂ ਤੁਹਾਡੀ ਮਦਦ ਚਾਹੁੰਦੇ ਹਾਂ। ਪੀੜਤ ਪਰਿਵਾਰ ਨਾਲ ਇੱਕ ਵਾਰੀ ਗੱਲਬਾਤ ਕਰਾਂਗੇ। ਭਾਜੀ, ਇੱਕ ਵਾਰੀ ਸਾਨੂੰ ਸਾਰੀ ਘਟਨਾ ਸਮਝਾ ਦਿਓ, ਤੁਸੀਂ ਕਿੱਥੇ ਸੀਗੇ, ਬਾਹਰ ਨੂੰ ਬਾਹਰ ਜਿੰਦਰੇ ਲੱਗੇ ਸੀ ਤਾਂ ਕਿਉਂ ਲੱਗੇ ਸੀਗੇ ਤੇ ਪਿੱਛੇ ਕਿੰਨੀ ਦੇਰ 'ਚ ਚੋਰ ਨੇ ਚੋਰੀ ਕੀਤੀ ਹੈ ਜੀ?
ਅਸੀਂ ਕੱਲ੍ਹ ਰੋਪੜ ਸਾਈਡ ਵਿਆਹ ਗਏ ਹੋਏ ਸੀਗੇ।
ਠੀਕ ਹੈ ਜੀ।
ਅਸੀਂ ਘਰੋਂ 9 ਵਜੇ ਚੱਲੇ ਕੱਲ੍ਹ ਸਵੇਰੇ ਅਤੇ ਸਾਡਾ ਲੜਕਾ 10 ਵਜੇ ਗਿਆ। ਉਹ ਇੱਕ ਸਾਡੇ ਪਿੰਡ ਦਾ ਲੰਗਰ ਲੱਗਾ ਹੁੰਦਾ ਅਨੰਦਪੁਰ ਸਾਹਿਬ, ਉਹ ਲੰਗਰ 'ਤੇ ਸੇਵਾ ਕਰਨ ਚੱਲ ਗਿਆ।
ਅੱਛਾ ਜੀ।
ਅਤੇ ਅਸੀਂ ਜਦੋਂ ਨਾ ਰਾਤ ਨੂੰ ਵਾਪਸ 10 ਵਜੇ ਆਏ ਤਾਂ ਅਸੀਂ ਦੇਖਿਆ ਸਾਡੇ ਘਰ ਦੇ ਜਿੰਦਰੇ ਤੋੜੇ ਹੋਏ ਸੀ ਅਤੇ ਸਮਾਨ ਸਾਰਾ ਬਿਖਰਿਆ ਇੱਧਰ ਉੱਧਰ ਖਿਲਰਿਆ ਪਿਆ ਸੀ।
ਮੇਨ ਗੇਟ ਦਾ ਲੋਕ ਤੋੜਿਆ ਸੀ ਕਿ ਨਹੀਂ?
ਮੇਨ ਗੇਟ ਦਾ ਲੋਕ ਨਹੀਂ ਤੋੜਿਆ ਉਹਨੇ, ਗੇਟ ਟੱਪ ਕੇ ਚੜ੍ਹਿਆ ਉਹ। ਅਤੇ CCTV ਅਸੀਂ ਦੇਖਿਆ ਆਂਢੀ ਗੁਆਂਢੀਆਂ ਦਾ।
ਤੁਹਾਡੇ CCTV ਲੱਗੇ, ਕੈਮਰੇ ਲੱਗੇ?
ਸਾਡੇ ਹੈ ਨਹੀਂ ਗੇ ਜੀ। ਅਸੀਂ ਆਂਢੀ ਗੁਆਂਢੀਆਂ ਦੇਖਿਆ, CCTV ਪਰ ਦੇਖੇ ਤਾਂ ਸਾਡੇ ਗੇਟ ਟੱਪਦਾ 3 ਵਜੇ ਨਜ਼ਰ ਆਇਆ ਸ਼ਾਮ ਨੂੰ। ਉਸ ਤੋਂ ਬਾਅਦ ਫਿਰ ਸਾਡੇ ਨਾਲ ਦੇ ਪਲਾਟ ਵਿੱਚ ਉਹ 6 ਵਜੇ ਵਾਪਸੀ।
ਆਪਾਂ ਇੱਕ ਵਾਰੀ ਦਿਖਾ ਦਈਏ, 3 ਵਜੇ ਦੇ ਆਸ-ਪਾਸ ਦੱਸਿਆ ਜਾ ਰਿਹਾ।
ਹਾਂਜੀ,
ਭਾਈ, ਕੀ ਨਾਮ ਤੁਹਾਡਾ ਕੀ ਹੈ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਹੋਣਾ ਦੇ ਘਰ ਜਿਹੜਾ ਚੋਰ 3 ਵਜੇ ਦੇ ਆਸ-ਪਾਸ ਮੇਨ ਗੇਟ ਤੋਂ ਟੱਪ ਕੇ ਆਉਂਦਾ। ਜਸਵਿੰਦਰ ਜਾਓ ਜਰਾ। ਤੇ ਆਹ ਤੁਸੀਂ ਤਾਕੀ ਦੇਖੋ, ਖਿੜਕੀ ਜਿਹੜੀ ਹੈ ਇਹਨੂੰ ਤੋੜ ਕੇ, ਗ੍ਰਿਲ ਤੋੜ ਕੇ ਅੰਦਰ ਦਾਖਲ ਹੋਣਾ। ਸਮਝਾ ਦਿਓ ਜੀ।
ਇਸ ਗਰਿੱਲ ਰਾਹੀਂ ਐਂਟਰ ਹੋਇਆ ਚੋਰ। ਇਸ ਗਰਿੱਲ ਲੱਗੀ ਸੀਗੀ, ਗਰਿੱਲ ਪੱਟੀ ਉਹਨੇ, ਅੰਦਰੋਂ ਜਾਲੀਆਂ ਪੱਟੀਆਂ ਉਹਨਾਂ ਨੇ, ਜਾਲੀਆਂ ਪੱਟੀਆਂ, ਕੁੰਡੀਆਂ ਖੋਲ੍ਹੀਆਂ ਅੰਦਰੋਂ ਉਹਨਾਂ ਨੇ।
ਮਤਲਬ ਆਪਾਂ ਸਮਝੀਏ ਪਹਿਲਾਂ ਗ੍ਰਿਲ ਪੱਟ ਲਈ, ਫਿਰ ਜਾਲੀ ਦੇ ਵਿੱਚ ਛੇਦ ਕਰਕੇ ਕੁੰਡੀ ਖੋਲ੍ਹ ਲਈ।
ਅਤੇ ਹਾਂਜੀ, ਹਾਂ, ਕੁੰਡੀ ਖੋਲ੍ਹੀ ਉਹਨਾਂ ਨੇ, ਕੁੰਡੀਆਂ ਖੋਲ੍ਹ ਕੇ ਇੱਧਰੋਂ ਉਹ ਐਂਟਰ ਹੋ ਗਿਆ ਅਤੇ ਬਾਕੀ ਉਹਨੇ ਸਾਰੀ ਅੰਦਰ ਹੀ ਜੋ ਵੀ ਕੀਤਾ ਉਹਨੇ 3 ਘੰਟੇ ਅੰਦਰ ਰਿਹਾ ਉਹ।
ਆਪਾਂ ਇੱਕ ਵਾਰੀ ਅੰਦਰ ਚੱਲ ਕੇ ਮਾਹੌਲ ਦਿਖਾ ਦਈਏ, ਕਿਉਂਕਿ ਵੱਡਾ ਨੁਕਸਾਨ ਹੋਇਆ।
ਹਾਂਜੀ,
ਆਫ ਕੈਮਰਾ ਮੈਂ ਸਾਰੀਆਂ ਤਸਵੀਰਾਂ ਪਹਿਲਾਂ ਦੇਖ ਚੁੱਕਾ। ਤੁਸੀਂ ਹੈਰਾਨ ਹੋ ਜਾਓਗੇ ਕਿ 3-4 ਘੰਟੇ ਪੂਰੀ ਤਸੱਲੀ ਨਾਲ ਉਸ ਚੋਰ ਨੇ ਜਿਹੜੀ ਘਰ ਵਿੱਚ ਚੋਰੀ ਨੂੰ ਅੰਜਾਮ ਦਿੱਤਾ। ਕਿਸੇ ਦਾ ਡਰ, ਕਿਸੇ ਦਾ ਭਾਅ ਨਹੀਂ, ਕੋਈ ਉਹਦੇ ਮਨ 'ਚ ਪਰੇਸ਼ਾਨੀ, ਘਬਰਾਹਟ ਵਾਲੀ ਗੱਲ ਨਜ਼ਰ ਨਹੀਂ ਆ ਰਹੀ।
ਬਿਲਕੁਲ ਜੀ, ਚੋਰੀ ਨਹੀਂ, ਇਹ ਡਾਕਾ ਪਿਆ, ਦਿਨੇ ਡਾਕਾ ਪੈ ਗਿਆ ਜੀ ਇਹ ਤਾਂ।
ਡਾਕਾ ਹੀ ਆ ਜੀ ਇਹ। ਹਾਂ,
ਬਿਲਕੁਲ ਜੀ, ਬਿਲਕੁਲ, ਦਿਨੇ ਡਾਕਾ ਪੈ ਗਿਆ, ਲੁੱਟਿਆ ਗਿਆ ਇਸ ਤਾਂ।
ਦੇਖੋ ਕਿੰਨੀ ਤਸੱਲੀ ਨਾਲ ਕੰਮ ਕੀਤਾ।
ਬਿਲਕੁਲ ਜੀ, ਸਾਰਾ ਸਮਾਨ, ਅਲਮਾਰੀਆਂ ਗੋਦਰੇਜ ਦੀਆਂ ਚਾਰ ਅਲਮਾਰੀਆਂ ਚਾਰੇ ਪੱਟਤੀਆਂ ਉਹਨੇ।
ਫਿਰ ਔਜ਼ਾਰ ਤਾਂ ਉਹਦੇ ਕੋਲ ਹੋਣਗੇ ਜੀ।
ਹਾਂਜੀ, ਕੁਛ ਲੈ ਕੇ ਆਇਆ ਉਹ, ਪਤਾ ਨਹੀਂ ਸਾਨੂੰ ਇਸ ਬਾਰੇ ਪਤਾ ਨਹੀਂ ਲੱਗਾ ਕੁਛ ਕਿਆ ਲੈ ਕੇ ਆਇਆ ਉਹ।
ਤੇ ਜੀ ਇਸ ਕਮਰੇ 'ਚ ਮੇਰੇ ਖਿਆਲ ਆ ਦੋ ਅਲਮਾਰੀਆਂ ਨੇ, ਦੋਨੇ ਗੋਦਰੇਜ ਦੀਆਂ, ਦੋਨੇ ਪੱਟ ਦਿੱਤੀਆਂ।
ਦੋ ਅਲਮਾਰੀਆਂ ਇਸ ਕਮਰੇ 'ਚ ਸੀਗੀਆਂ, ਦੋ ਸਾਡੀਆਂ ਅਲਮਾਰੀਆਂ ਸਟੋਰ 'ਚ ਪਈਆਂ ਸੀਗੀਆਂ ਦੂਸਰੇ ਬੈੱਡਰੂਮ ਦੇ ਨਾਲ, ਅਤੇ ਉਹ ਵੀ ਦੋਏ ਪੱਟ ਦਿੱਤੀਆਂ। ਲੱਕੜ ਦੀਆਂ ਅਲਮਾਰੀਆਂ ਉਹ ਵੀ ਪੱਟ ਦਿੱਤੀ, ਬੈੱਡ ਸਾਡੇ ਫਰੋਲ ਦਿੱਤੇ ਸਾਰੇ ਹੀ, ਸਾਡੇ ਗਹਿਣਾ ਗੱਟਾ ਸਭ ਕੁਛ ਸਾਡੇ ਸਾਡੇ ਹਾਂਜੀ, ਰਿਸ਼ਤੇਦਾਰ ਇਹ ਵੀ ਹਾਂਜੀ।
ਆ ਪਿੱਛੇ ਤੁਹਾਡਾ ਹੀ ਘਰ ਹੈ?
ਇੱਧਰਲਾ ਪਿੱਛੇ ਪਿੱਛੇ ਗੇਟ ਖੋਲ੍ਹਿਆ ਨਹੀਂ ਉਹਨਾਂ ਨੇ, ਪਿਛਲੇ ਡੋਰ ਖੋਲ੍ਹੇ ਨਹੀਂ, ਇਹ ਅੱਗੇ ਅੱਗੇ ਕਾਰਵਾਈ ਕਰਕੇ ਚੱਲ ਗਿਆ ਉਹ ਸਾਰਾ ਹੀ।
ਇਹ ਕੋਈ ਕਿਸੇ ਨੂੰ ਨਹੀਂ ਤਾਂ ਆਲੇ ਦੁਆਲੇ ਕਿਸੇ ਨੂੰ ਕੋਈ ਆਵਾਜ਼ ਨਹੀਂ ਸੁਣਾਈ ਦਿੱਤੀ?
ਕਿਸੇ ਨੂੰ ਕੁਛ ਨਹੀਂ ਪਤਾ ਲੱਗਾ ਜੀ। ਸਾਹਮਣੇ ਸਾਡੇ ਘਰ ਵਾਲੇ ਸੀਗੇ, ਉਹਨਾਂ ਨੇ ਆਪਣੇ ਕੰਮ ਕਰਦੇ ਫਿਰਦੇ, ਉਹ ਵੀ ਇੱਧਰ ਜਾ ਉੱਧਰ ਜਾ ਆਪਣੇ ਕੰਮ ਕਰਦੇ ਫਿਰਦੇ ਆ, ਅਤੇ ਕਿਸੇ ਨੂੰ ਕੁਛ ਪਤਾ ਨਹੀਂ ਲੱਗਾ।
ਤੇ ਇਸ ਕਮਰੇ 'ਚ ਫਿਰ ਚੋਰ ਕੀ ਕੀ ਲੈ ਗਿਆ ਜੀ?
ਇਸ ਕਮਰੇ 'ਚ ਸਾਡੇ ਪੌਂਡ ਪਏ ਸੀਗੇ, ਕੋਈ ਡਾਲਰ ਸੀਗੇ ਅਤੇ।
ਤੁਸੀਂ NRI ਹੋ ਜੀ?
ਨਹੀਂ, ਅਸੀਂ ਲੋਕਲ ਹੀ, ਮੈਂ ਕੰਮ ਕਰਦਾ ਸ਼ਹਿਰ ਹੀ।
ਠੀਕ ਹੈ ਜੀ।
ਹਾਂਜੀ, ਸਟੀਲ ਦਾ ਕੰਮ ਕਰਦੇ ਹਾਂ, ਜਾਲ ਬੰਨ੍ਹਣੇ ਦਾ।
ਠੀਕ ਹੈ ਜੀ।
ਅਤੇ ਹੋਰ ਸਾਡੇ ਨਿੱਕਾ ਮੋਟਾ ਸਮਾਨ ਪਿਆ ਸੀ, ਗਹਿਣੇ ਦੂਏ ਦੋ ਘਰ ਵਾਲੀ ਦੀ ਬਾਲੀਆਂ ਸੀਗੀਆਂ, ਟੋਪਸ ਸੀਗੇ, ਸਾਡਾ ਸੈੱਟ ਸੀਗਾ ਜਿਹੜਾ ਉਹ ਉੱਧਰ ਦੂਸਰੀ ਅਲਮਾਰੀ 'ਚ ਪਿਆ ਸੀਗਾ।
ਆ ਦੇਖਿਆ ਆਪਾਂ ਉੱਧਰ ਵੀ।
ਅਤੇ ਹਾਂਜੀ।
ਅੱਛਾ, ਇੱਕ ਲੜਕਾ ਬਾਹਰ ਹੈ।
ਹਾਂਜੀ, ਇੱਕ ਲੜਕਾ ਬਾਹਰ ਆ ਜੀ, ਇੰਗਲੈਂਡ ਆ ਉਹ।
ਠੀਕ ਹੈ ਜੀ। ਲੜਕਾ ਬਾਹਰ ਕਰਕੇ ਫਿਰ ਡਾਲਰ ਪਾਉਂਡ
ਹਾਂਜੀ, ਇੰਗਲੈਂਡ ਆ।
ਦੋ ਲੈਪਟਾਪ ਸੀਗੇ ਜੀ ਨਵੇਂ, ਹਾਂਜੀ, ਉਹ ਵੀ ਨਾਲੇ ਲੈ ਗਏ ਜੀ।
ਜੀ, ਉਹ ਵੀ ਲੈ ਗਏ।
ਬੱਚੇ ਦੀਆਂ ਘੜੀਆਂ ਸੀ ਤਿੰਨ ਚਾਰ, ਦੋ ਸਮਾਰਟ ਵਾਚ ਸੀਗੀ, ਉਹ ਸਭ ਲੈ ਗਏ ਜੀ।
ਅੱਛਾ ਭਾਜੀ, ਇਹ ਮਤਲਬ ਤੁਸੀਂ ਕਿਸੇ ਨੂੰ ਭੇਜ ਦਿੱਤਾ ਸੀ ਕਿ ਚੱਲੇ ਆ ਵਿਆਹ ਸ਼ਾਦੀ ਤੇ? ਕਿਉਂਕਿ ਬਿਨਾਂ ਭੇਤ ਤੋਂ ਇੱਦਾਂ ਤੁਸੀਂ ਇੱਕ ਦਿਨ ਨਹੀਂ ਹੁੰਦਾ ਨਾ ਕੰਮ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ।
ਨਹੀਂ, ਅਸੀਂ ਕਿਸੇ ਵੀ ਆਂਢ ਗੁਆਂਢ ਦੱਸਿਆ ਤਾਂ ਹੈ ਨਹੀਂ ਕਿਸੇ ਨੂੰ ਵੀ ਅਸੀਂ ਚੱਲੇ ਹਾਂ।
ਕਿਸੇ ਨੂੰ ਵੀ ਨੀ ਦੱਸਿਆ ਇਹਨਾਂ ਨੇ ਤਾਂ, ਪਤਾ ਹੀ ਨਹੀਂ।
ਕਿਸੇ ਨੂੰ ਵੀ ਦੱਸਿਆ ਵੀ ਅਸੀਂ ਚੱਲੇ ਹਾਂ, ਵੀ 9 ਕੁ ਵਜੇ ਜਾ ਕੇ ਅਸੀਂ 3 ਕੁ ਵਜੇ, 2 ਵਜੇ ਭੋਗ ਪੈ ਜਾਣਾ ਅਤੇ ਆਪਣੀ ਕਾਰਵਾਈ ਕਰਕੇ ਰੋਟੀ ਅਸੀਂ 4 ਵਜੇ, 5 ਵਜੇ ਘਰ ਆ ਜਾਣਾ। ਉੱਥੇ ਫਿਰ 4 ਵਜੇ ਬਾਰਿਸ਼ ਸ਼ੁਰੂ ਹੋ ਗਈ, ਉਹਦੇ ਕਰਕੇ ਅਸੀਂ ਆ ਨਹੀਂ ਸਕੇ। 4 ਤੋਂ 5, 6 ਵਜੇ ਤੱਕ ਮੀਂਹ ਪੈਂਦਾ ਰਿਹਾ ਅਤੇ ਸਾਡੇ ਬਾਕੀ ਰਿਸ਼ਤੇਦਾਰ ਹੋਰ ਵੀ ਸੀਗੇ, ਉਹ ਕਹਿੰਦੇ ਚਲੋ ਅਸੀਂ ਇਕੱਠੇ ਚੱਲਾਂਗੇ ਗੱਡੀ 'ਚ। ਫਿਰ ਅਸੀਂ ਉਹਨਾਂ ਨੂੰ ਗੱਡੀ 'ਚ ਆਏ, ਅਸੀਂ ਰਾਤ ਨੂੰ 10 ਵਜੇ ਘਰ ਪਹੁੰਚੇ। ਜੋ ਘਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਸਾਡਾ ਇੱਧਰ ਉੱਧਰ।
ਹੋਰ ਹੁਣ ਉਹੀ ਹੈਰਾਨੀ ਵਾਲੀ ਗੱਲ ਹੈ, ਚੋਰ ਕਿਹੜੀ ਵੈਦਰ ਰਿਪੋਰਟ ਪੜ੍ਹ ਕੇ ਇੱਥੇ ਆ ਗਿਆ ਕਿ ਵੀ ਉੱਥੇ ਮੀਂਹ ਪੈਣ ਵਾਲਾ ਜਿੱਥੇ ਤੁਸੀਂ ਗਏ, ਕਿ ਤੁਸੀਂ ਵਾਪਸ ਨਹੀਂ ਆਉਣਾ?
ਹਾਂਜੀ।
ਜਾਂ ਕਹਿ ਲਈ ਉਹਦੀ ਕਿਸਮਤ ਚੰਗੀ ਸੀ ਕਿ ਤੁਸੀਂ ਜੇ ਨਹੀਂ ਤਾਂ ਜੇ ਆ ਜਾਣਾ ਸੀਗਾ ਉਹ 3 ਤੋਂ 6 ਦੇ
ਪਤਾ ਨਹੀਂ ਜੀ ਹੁਣ। ਹਾਂਜੀ ਹਾਂਜੀ,
ਆ ਉੱਪਰ ਆ
ਵਿੱਚ ਵਿੱਚ।
ਬਿਲਕੁਲ ਜੀ।
ਜਾਂਦੇ, ਉੱਪਰ ਆ ਸਕਦੇ ਸੀਗੇ।
ਅਸੀਂ ਕੋਸ਼ਿਸ਼ ਬਥੇਰੀ ਕੀਤੀ ਆ ਚੱਲੀਏ ਵੀ ਚੱਲੀਏ, ਅਤੇ ਸਾਡੇ ਕੋਲ ਆਇਆ ਨਹੀਂ ਗਿਆ, ਅਸੀਂ ਕਾਫੀ ਲੇਟ ਹੋ ਗਏ ਉੱਧਰ ਹੀ।
ਜੀ।
ਅਤੇ ਜਦੋਂ ਅਸੀਂ 10 ਵਜੇ ਜਾ ਕੇ ਦੇਖਿਆ ਤਾਂ ਸਾਡਾ ਸਾਰਾ ਸਮਾਨ ਇੱਧਰ ਉੱਧਰ ਪਹਿਲੇ ਹੀ ਜੀ।
ਪਹਿਲਾਂ ਇੱਥੋਂ ਤਾਂ ਨਿਕਲ ਜਾਂਦੀ ਹੈ ਜੀ, ਐਡਾ ਨੁਕਸਾਨ, ਮਨ 'ਚ ਘਬਰਾਹਟ ਵੀ ਹੁੰਦੀ ਕਿਤੇ ਚੋਰ ਅੰਦਰ ਹੀ ਨਾ ਹੋਣ, ਕਿਸੇ ਤੇ ਕੋਈ ਜਾਨਲੇਵਾ ਹਮਲਾ ਨਾ ਕਰ ਦੇਣ।
ਹਾਂਜੀ ਹਾਂਜੀ, ਅੰਦਰ ਨਾ ਪਹਿਲਾਂ ਅਸੀਂ ਹਾਕਾ ਹੁਕਾ ਮਾਰੀ ਆ, ਕੌਣ ਆ ਵੀ ਅੰਦਰ ਕੌਣ ਆ, ਕਾਫੀ ਆਵਾਜ਼ ਦਿੱਤੀ, ਕੋਈ ਨਹੀਂ ਬੋਲਿਆ।
ਹੂੰ ਹੂੰ
ਫਿਰ ਅਸੀਂ ਐਂਟਰ ਹੋਏ, ਫਿਰ ਅਸੀਂ ਪਿਛਲੇ ਸਾਡੇ ਮਾਮਾ ਜੀ ਕੋਲ ਇਹਨਾਂ ਨੂੰ ਉਠਾ ਲਿਆ, ਆਂਢੀ ਗੁਆਂਢੀ ਸਾਰੇ ਸਾਡੇ ਵਧੀਆ ਬੰਦੇ ਸਾਰੇ, ਅਸੀਂ ਸਾਰਿਆਂ ਨੂੰ ਮੈਸੇਜ ਦਿੱਤਾ, ਸਾਰੇ ਬੰਦੇ 2 ਮਿੰਟਾਂ ਦੇ ਵਿੱਚ ਵਿੱਚ ਸਾਰੇ ਆ ਗਏ ਸਾਡੇ ਆਂਢੀ ਗੁਆਂਢੀ।
ਜਦੇ ਉੱਠ ਕੇ ਆ ਗਏ ਸਾਰੇ, ਇਕੱਠੇ ਹੋ ਗਏ ਜਦੇ ਮਿੰਟਾਂ 'ਚ।
ਮਦਦ ਲਈ ਸਾਰੇ ਆਏ ਆ।
ਹਾਂਜੀ, ਸਾਰੇ ਹਾਜ਼ਰ ਹੋ ਗਏ ਬੰਦੇ ਜੀ, ਆਂਢੀ ਗੁਆਂਢੀ ਸਾਡੇ।
ਇਸ ਇਸ ਕਮਰੇ ਵਿੱਚ ਆਪਾਂ ਦੇਖੇ ਸਟੋਰ 'ਚ ਇੱਧਰ ਵੀ ਦੋਏ ਅਲਮਾਰੀਆਂ ਜਿਹੜੀਆਂ ਖੋਲ੍ਹ ਲਈਆਂ,
ਸਾਡੀਆਂ ਦੋ ਅਲਮਾਰੀਆਂ ਇੱਧਰ ਵੀ ਸੀਗੀਆਂ, ਇੱਧਰ ਦੋ ਅਲਮਾਰੀ ਵੱਟ ਕੇ ਇੱਧਰ ਸੈੱਟ ਸੁੱਟ ਸਾਡੇ ਜੋ ਹਾਰ ਸੀਗਾ, ਨਾਲ ਕਾਂਟੇ ਸੀਗੇ, ਮੁੰਦੀ ਜੋ ਸਾਰਾ ਸਮਾਨ ਇੱਧਰੋਂ ਲੈ ਗਏ ਸਾਡਾ।
ਇੱਧਰਲੇ ਪਾਸੇ ਵੀ ਜਿਹੜਾ ਅਲਮਾਰੀਆਂ ਫਰੋਲੀਆਂ ਗਈਆਂ,
ਹਾਂਜੀ, ਇੱਧਰ ਵੀ ਅਲਮਾਰੀ ਲੱਕੜ ਦੀ ਸਾਡੀ ਅਲਮਾਰੀ ਸੀ ਫਰੋਲ ਲਈ, ਇਹ 'ਚ ਕੱਪੜਾ ਲਿੱਤਾ ਸੀਗਾ ਜੋ ਵੀ ਚਲੋ ਹੋਰ ਭਰਪੂਰ ਪ੍ਰਮਾਨ ਹੋ ਗਏ। ਸਾਡੀਆਂ ਘੜੀਆਂ ਸੀ ਤਿੰਨ ਕੁ, ਬੈੱਡ ਵੀ ਸਾਡੇ ਸਾਰੇ ਫਰੋਲ ਗਏ ਜੀ ਉਹ।
ਬੈੱਡ ਵੀ ਸਾਰੇ ਫਰੋਲ ਲਏ, ਮਤਲਬ ਕੁਛ ਨਹੀਂ ਛੱਡਿਆ ਚੋਰ ਨੇ। ਬੜੀ ਤਸੱਲੀ ਨਾਲ, ਬੜਾ
ਹਾਂਜੀ,
3 ਘੰਟੇ ਜੀ, 3, 3.25 ਘੰਟੇ ਲਾਏ।
ਬੇਖੌਫ ਹੋ ਕੇ, ਬੜੀ ਨਿਡਰਤਾ ਦੇ ਨਾਲ ਕੰਮ ਕੀਤਾ।
ਬਿਲਕੁਲ 3 ਘੰਟੇ ਉਹ ਆਰਾਮ ਨਾਲ ਆਪਣੇ ਅੰਦਰ ਕਾਫੀ ਕੁਛ ਸਾਡਾ ਲੈ ਗਿਆ ਜੀ ਉਹ, ਲੁੱਟੇ ਗਏ ਤਾਂ।
ਤੁਸੀਂ 10 ਵਜੇ ਗਏ ਆ, 3 ਵਜੇ ਚੋਰ ਦਾਖਲ ਹੁੰਦਾ, ਮਤਲਬ ਨਹੀਂ ਤਾਂ ਤੁਸੀਂ ਜੇ ਮੀਂਹ ਨਾ ਪੈਂਦਾ, ਮੌਸਮ ਖਰਾਬ ਨਾ ਹੁੰਦਾ, ਤੁਸੀਂ ਤੇ 4-5 ਵਜੇ ਤੱਕ ਆ ਜਾਣਾ,
ਹਾਂਜੀ ਹਾਂਜੀ ਹਾਂਜੀ। ਹਾਂ, ਅਸੀਂ 5 ਵਜੇ ਤੱਕ ਆ ਜਾਣਾ ਸੀਗਾ,
ਫਿਰ ਉੱਪਰ ਆ ਸਕਦੇ
ਆ ਜਾਣਾ ਸੀ।
ਉੱਪਰ ਆ ਸਕਦੇ।
ਸੀਗੇ, ਉੱਪਰ ਆ ਸਕਦੇ ਸੀ, ਆ ਸਕਦੇ ਤੇ ਉੱਪਰ।
ਹਾਂਜੀ, ਅਸੀਂ ਮੁੜ ਜਾਣਾ ਸੀਗਾ।
ਪਰ ਕਿਸੇ ਤੋਂ ਕੋਈ ਸ਼ੱਕ? ਕਿਉਂਕਿ ਦੇਖੋ ਇੱਦਾਂ ਆਲੇ ਦੁਆਲੇ ਹੋਰ ਵੀ ਬੜੇ ਘਰ ਨੇ, ਚੋਰ ਨੇ ਤੁਹਾਡੇ ਬਾਰ ਦੇ ਬਾਹਰ ਜਿੰਦਾ ਦੇਖ ਕੇ ਇੱਧਰ ਹੀ ਛਾਲ ਮਾਰੀ, ਕੋਈ ਸ਼ੱਕ ਹੈ ਕਿਸੇ ਕੋਈ ਭੇਤੀ ਤੇ ਕੋਈ ਲੱਗਦਾ?
ਹਾਂਜੀ ਹਾਂਜੀ, ਇੱਧਰ ਹੀ ਹਾਂਜੀ। ਕਿਸੇ 'ਤੇ ਹਜੇ ਕੋਈ ਸ਼ੱਕ ਨਹੀਂ, ਸਾਨੂੰ ਪੁਲਿਸ ਕਾਰਵਾਈ ਕਰ ਰਹੀ ਹੈ, CCTV ਅਸੀਂ ਦੇਖ ਰਹੇ ਹਾਂ, ਸਾਰੀ ਗਲੀ ਦੇ ਆਪਣੇ ਆਂਢ ਗੁਆਂਢ ਦੇ, ਅਤੇ ਸਾਡੀ ਕੋਸ਼ਿਸ਼ ਪੂਰੀ ਆ ਵੀ ਸਾਡੀ ਮਦਦ ਕਰੂਗੀ ਸਾਡੀ ਗੌਰਮੈਂਟ, ਸਾਡੀ ਪੁਲਿਸ ਮੁਲਾਜ਼ਮ।
ਹੂੰ। ਚੋਰ ਦੀ CCTV screen ਤੇ ਚੱਲ ਰਹੀ ਹੈ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ ਉਹਨਾਂ ਨੇ ਸਾਡੀ ਮਦਦ ਤਾਂ ਕਰਨੀ ਹੈ ਚੋਰ ਲੱਭਣ 'ਚ, ਪਰ ਤੁਸੀਂ ਕਦੀ ਚੋਰ ਨੂੰ ਪਹਿਲਾਂ ਕਿਤੇ ਦੇਖਿਆ ਹੋਵੇ?
ਹਾਂਜੀ, ਬਿਲਕੁਲ, ਹਾਂਜੀ ਹਾਂਜੀ। ਨਹੀਂ, ਅਸੀਂ ਕਦੇ ਦੇਖਿਆ ਨਹੀਂ ਉਹਨੂੰ ਕਦੇ।
ਮੁਸ਼ਕਿਲ ਹੀ ਹੈ, ਮੁਸ਼ਕਿਲ ਇੱਧਰ ਆਇਆ ਨਹੀਂ ਮੈਂ।
ਜੇ ਉਹ ਕਾਲਾ ਜਿਹਾ ਹੈਗਾ, ਪਛਾਣ ਵੀ ਨਹੀਂ ਸਾਡੇ ਕੋਲ ਇੰਨਾ ਉਹ।
ਮਧਰੇ ਜੇ ਕੱਦ ਦਾ ਆ ਔਰ ਜ਼ੁਲਫਾਂ ਜੀਆਂ ਲਟਕਦੀਆਂ ਪਈਆਂ ਚਿਹਰੇ ਤੇ।
ਹਾਂਜੀ, ਮਦਰ, ਹਾਂਜੀ, ਥੋੜ੍ਹਾ ਜਿਹਾ ਬਿਲਕੁਲ ਇੱਕ ਲੱਤ ਥੋੜ੍ਹਾ ਫਰਕ ਵੀ ਇੱਕ ਲੱਤ 'ਚ ਉਹਦਾ ਹੈਗਾ ਚੱਲਦਾ।
ਔਰ ਬਹੁਤੇ ਔਜ਼ਾਰ ਵੀ ਨਹੀਂ ਲੈ ਕੇ ਆਏ, ਔਰ ਘੱਟ ਔਜ਼ਾਰਾਂ ਨਾਲ ਹੀ ਜੇ ਇੰਨਾ ਸਮਾਨ ਖੋਹ ਲਿਆ ਤਾਂ ਹੰਢਿਆ ਆ,
ਹਾਂਜੀ।
ਘੱਟ ਹਜ਼ਾਰਾਂ ਨਾਲੇ ਕਰ ਗਿਆ ਜੀ ਕੰਮ।
ਤਾਂ ਪੁਰਾਣਾ ਪਾਪੀ ਹੈ, ਹੰਢਿਆ ਆ ਜੀ।
ਹਾਂ, ਪੁਰਾਣਾ ਪਾਪੀ ਕੋਈ ਹੰਡੇ ਹੋਆ ਜੀ ਉਹ ਸੀ।
ਪੂਰਾ ਤਜਰਬੇਕਾਰ ਹੈ ਜੀ।
ਜਿਸ ਤਰ੍ਹਾਂ ਨਾ ਜੀ ਅਸੀਂ ਦੇਖ ਰਹੇ ਹਾਂ, ਜਿੱਦਾਂ ਹੁਣ ਕਈ ਕੁਆੜੀ ਆ ਰਹੇ ਆ ਨਾ ਭਾਜੀ, ਜਿਹੜੀ CCTV footage ਆ ਰਹੀ ਆ ਸਾਨੂੰ ਉਹ ਦਿਖਾ ਰਹੀ ਆ ਕਿ ਸਾਡਾ ਪੰਡੋਰੇ ਵੱਲ ਜਾ ਰਿਹਾ ਉਹ ਬੰਦਾ ਨਾ।
ਤਜਰਬੇਕਾਰ।
ਅਤੇ ਇਹਦੇ ਵਿੱਚ ਅਸੀਂ ਇਹੀ ਨੋਟਿਸ ਕਰ ਸਕਦੇ ਹਾਂ ਕਿ ਜਿੰਨੇ ਕੁ ਉਹ ਕੁਆੜੀਏ ਦਿਨ ਰਾਤ ਘੁੰਮਦੇ ਆ, ਕੀ ਕਰਦੇ ਆ, ਇੱਕ ਮੋਟਰਸਾਈਕਲ 'ਤੇ ਦੋ ਦੋ ਘੁੰਮਦੇ ਆ, ਇੱਕ ਹੋਕਾ ਦਿੰਦਾ, ਇੱਕ ਆਲਾ ਦੁਆਲਾ ਦੇਖਦਾ ਜਾਂਦਾ ਵਿੱਚ, ਠੀਕ ਹੈ ਜੀ। ਅਤੇ ਇੱਕ ਉਹਨਾਂ ਦੀਆਂ ਹੀ ਤੀਵੀਆਂ ਔਰਤਾਂ ਜਿਹੜੇ ਵੱਡੇ ਵੱਡੇ ਝੋਲੇ ਲੈ ਕੇ ਇਹ ਕੰਮ ਨੂੰ ਅੰਜਾਮ ਦਿੰਦੀਆਂ ਆ। ਸਾਡਾ ਟੈਂਟ ਦਾ ਕੰਮ ਆ, ਮੇਰੇ ਨਾਲ ਵੀ ਦੋ ਤਿੰਨ ਵਾਰਦਾਤਾਂ ਹੋ ਚੁੱਕੀਆਂ, ਪਰ ਮੈਂ ਕਿਸੇ ਨੂੰ ਦੱਸਿਆ ਨਹੀਂ, ਕਿਉਂ ਸਾਡੇ ਉੱਧਰੋਂ ਜੋ ਲੋਹੇ ਦਾ, ਹਾਂ, ਜਿਹੜਾ ਲੋਹੇ ਦਾ ਸਾਡਾ ਸਮਾਨ ਹੈ ਨਾ।
ਹਾਂ, ਇਹ ਗੱਲ ਭਾਜੀ ਜੁੜਦੀ ਆ, ਇਹ ਗੱਲ ਕੜੀ ਦੇ ਨਾਲ ਜੁੜਦੀ ਆ ਕਿ ਹੋ ਸਕਦੇ ਆਪਣੇ ਲੋਕ ਲਗਾਉਂਦੇ ਹੋਣ, ਕੋਈ ਰਾਹ ਚੋਂ ਲੰਘਦਾ ਹੋਵੇ, ਦੇਖਿਆ ਹੋਵੇ ਕਿ ਸਾਰਾ ਟੱਬਰ ਦਾ ਟੱਬਰ ਹੀ ਚੱਲਾ ਔਰ ਘੋਕ ਰੱਖੀ ਹੋਵੇ, ਮੁੜ ਕੇ ਬੇਟਾ ਵੀ ਗਿਆ
ਹਾਂਜੀ ਹਾਂਜੀ, ਇਹ ਜਿਹੜੇ ਸਾਡੇ ਕੋਈ ਪਿੱਲਰ ਪਏ ਆ, ਕੋਈ ਛੋਟੇ ਬੇਸ ਪਏ, ਵੱਡੇ ਲੋਹੇ ਦਾ ਸਮਾਨ ਆ, ਉਹ ਕਾਫੀ ਵਾਰੀ ਸਾਰੀ ਗਾਇਬ ਹੋਇਆ ਉੱਥੋਂ।
ਜੀ।
ਅਤੇ ਇਹ ਕੰਮ ਇਹਨਾਂ ਦਾ ਹੀ ਆ, ਜੋ ਪਿੱਛੇ ਟੱਪਰੀਵਾਸ ਬੈਠੇ ਆ, ਗਗੜੇ ਬੈਠੇ ਆ, ਇਹਨਾਂ ਦਾ ਕੋਈ ID proof ਨਹੀਂ ਬਣਦਾ, ਇਹਨਾਂ ਨੂੰ ਕੋਈ ਆਧਾਰ ਕਾਰਡ ਨਹੀਂ ਹੈਗਾ। ਇਹ ਸ਼ਰੇਆਮ ਗੱਡੀਆਂ ਮੋਟਰਾਂ ਲੈ ਕੇ ਨੱਠੇ ਫਿਰਦੇ ਆ ਅਤੇ ਇੱਕ ਮੋਟਰਸਾਈਕਲ 'ਤੇ ਦੋ ਦੋ ਤਿੰਨ ਤਿੰਨ ਸਵਾਰ ਹੁੰਦੇ ਆ, ਜਦ ਕਿ ਕੁਆੜੀਏ ਦਾ ਇੱਕ ਦਾ ਕੰਮ ਹੁੰਦਾ ਕਿ ਇੱਕ ਜਣਾ ਜਾਵੇ ਅਤੇ ਆਪਣਾ ਸਮਾਨ ਲੈਵੇ ਘਰੇ, ਹੈ ਨਾ।
ਨਾਲੇ ਭਾਜੀ ਜਿਹੜੇ ਮਹੱਲੇ 'ਚ ਇੱਕ ਦਿਨ ਕਬਾੜੀ ਆ ਗਏ, ਤੂੰ 10-15 ਦਿਨ ਬਾਅਦ ਆਣ, ਹੋਕਾ ਕਿਤੇ ਮਹੀਨੇ ਬਾਅਦ ਹੁੰਦੇ ਤੇ ਰੋਜ਼ ਹੀ ਆਉਂਦੇ, ਦਿਹਾੜੀ 'ਚ ਤਿੰਨ ਤਿੰਨ ਵਾਰ ਆਉਂਦੇ।
ਹਾਂਜੀ, ਇਹ ਤਾਂ ਰੋਜ਼ ਆਉਂਦੇ ਆ, ਇੱਕ ਤੇ ਦੋ ਦੋ ਜਾਣੇ ਹੁੰਦੇ ਆ ਜੀ, ਇੱਕ ਮੋਟਰਸਾਈਕਲ 'ਤੇ ਦੋ ਦੋ ਜਾਣੇ ਬਹਿ ਕੇ ਆਉਂਦੇ ਆ,
7 ਵਜੇ ਆ ਜਾਂਦੇ।
ਰੇੜਾ ਜਿਹਾ ਹੁੰਦਾ ਪਿੱਛੇ,
ਰੇੜਾ ਹੁੰਦਾ ਹੈ ਜੀ, ਸਾਰਾ ਕੁਛ ਹੁੰਦਾ। ਉਹੀ ਇਹੀ ਨਿਗਰਾਨੀਆਂ ਕਰਦੇ ਆ ਕਿ ਕਿਹੜਾ ਬੰਦਾ ਕੀ ਕਰ ਰਿਹਾ ਆ ਸਿਰਫ।
ਇੱਕ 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 ਇਹਨਾਂ ਦੀ ਗੈਂਗ ਮੁੜਦੀ ਆ, ਫਿਰ ਔਰਤਾਂ ਆ ਜਾਂਦੀਆਂ, ਫਿਰ ਔਰਤਾਂ ਮੁੜਦੀਆਂ, ਫਿਰ ਬੱਚੇ ਜਿਹੇ ਆ ਜਾਂਦੇ।
ਹਾਂਜੀ, ਉਹਨਾਂ ਨੇ ਵੱਡੇ ਵੱਡੇ ਝੋਲੇ ਚੱਕੇ ਆ, ਕੋਈ ਉਹਨਾਂ ਨੂੰ ਦੇਖਦਾ ਨਹੀਂ, ਕੋਈ ਉਹਨਾਂ ਨੂੰ ਪੁੱਛਦਾ ਨਹੀਂ, ਉਹ ਜੋ ਹੱਥਾਂ ਦਾ ਸਾਰਾ ਕੁਝ ਚੱਕ ਕੇ ਵੇਚ ਸਿੱਟੀ ਜਾਂਦੀਆਂ।
ਉਹ ਹੱਥਾਂ ਨਾਲ ਸਿੱਟੀ ਜਾਂਦੀਆਂ ਨੇ।
ਅੱਛਾ, ਜੇ ਉਹਨਾਂ ਨੂੰ ਲੋਕ ਮਨਾ ਕਰਦੇ ਕਿ ਗਲੀ 'ਚ ਨਾ, ਫਿਰ ਧਮਕਾਉਂਦੇ ਵੀ ਆ ਉਹ।
ਹਾਂਜੀ, ਬੇਸ਼ੱਕ ਇਹ ਸਾਰਾ ਕੁਝ ਹੋ ਰਿਹਾ ਸਾਰੇ।
ਤੇ ਆਪਣੇ ਮਿੱਟੀ ਤੇ ਹੀ ਆਪਣੇ ਮੂਲ ਨਿਵਾਸੀਆਂ।
ਇਹਦੇ ਤੇ ਕੰਟਰੋਲ ਹੋਣਾ ਚਾਹੀਦਾ, ਇਸ ਚੀਜ਼ ਤੇ ਕੰਟਰੋਲ ਹੋਣਾ ਚਾਹੀਦਾ, ਕੋਈ ਨਾ ਕੋਈ ਕੰਟਰੋਲ ਜ਼ਰੂਰੀ ਹੈ ਇਸ ਚੀਜ਼ ਤੇ।
ਬੜੀ ਵੈਲਿਡ ਗੱਲ ਕੀਤੀ ਭਾਜੀ ਉਹਨਾਂ ਨੇ ਕਿ ਇਹਨਾਂ ਦੇ ਨਾ ਤਾਂ ID proof ਹੈ,
ਹਾਂ, ਬਹੁਤ ਨਾ ਕੱਖ ਨਹੀਂ ਹੈਗਾ, ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ। ਸਾਡੀ ਸਰਕਾਰ, ਜਿਹੜੇ ਪ੍ਰਸ਼ਾਸਨ ਸਾਡਾ, ਉਹਨੂੰ ਕੁਛ ਨਾ ਕੁਛ ਇਹਦੇ ਤੇ ਸਟੈਪ ਚੱਕਣਾ ਚਾਹੀਦਾ ਜ਼ਰੂਰ।
ਸਾਡੇ ਤੁਹਾਡੇ ਵਰਗੇ ਨੂੰ ਘੇਰ ਕੇ ਚਲਾਉਣੇ ਤੇ ਤਿੰਨ ਤਿੰਨ ਚਾਰ ਚਾਰ ਜਾਣੇ ਬੈਠੇ ਹੁੰਦੇ ਆ, ਫਿਰ ਕਹਿਣ ਨੂੰ ਗਰੀਬ ਦੇ ਗਰੀਬ।
ਇਹਨਾਂ ਨੂੰ ਪੁੱਛਦਾ ਕੋਈ ਗਰੀਬ ਤੇ ਗਰੀਬ ਹੈ ਜੀ।
ਇਹ ਰੇੜੇ ਸਰ ਸਮਾਨ ਦੇ ਦੇਖਿਆ ਕਰੋ ਕਦੇ, ਜਦੋਂ ਇਹ ਰੇੜਾ ਲੈ ਕੇ ਜਾਂਦੇ ਨਾ ਅਤੇ ਟਰੱਕ ਦੇ ਨਾਲੋਂ ਜ਼ਿਆਦਾ ਵੱਡਾ ਤਾਂ ਇਹਨਾਂ ਦਾ ਰੇੜਾ ਹੋ ਜਾਂਦਾ ਆ। ਇੱਕ ਛੋਟਾ ਵਾਹੀਕਲ ਰੇੜੇ ਦਾ ਰੂਪ ਧਾਰਨ ਕੀਤਾ ਆ। ਕਈ ਤਰ੍ਹਾਂ ਦੇ ਨੁਕਸਾਨ ਵੀ ਹੁੰਦੇ ਆ, ਕਈ ਤਰ੍ਹਾਂ ਐਕਸੀਡੈਂਟ ਵੀ ਹੁੰਦੇ ਆ, ਪਰ ਇਹਨਾਂ ਦੀ ਕੋਈ ਵੀ ਕੋਈ ਕਾਰਵਾਈ ਨਹੀਂ ਕੋਈ ਕਰਦਾ।
ਜੀ। ਰੇਸ਼ਮ ਸਿੰਘ ਜੀ, ਇੱਕ ਮਿੰਟ ਆਈਓ। ਆਹ ਦੇਖੋ, ਬੜੀ ਹੀ ਮੈਂ ਕਹਿੰਦਾ ਕਿ ਤਸੱਲੀ ਨਾਲ ਚੋਰੀ ਕੀਤੀ ਗਈ ਹੈ। ਇੱਕ ਵਿਅਕਤੀ ਘਰ ਦੇ ਅੰਦਰ ਦਾਖਲ ਹੁੰਦਾ, ਲੇਕਿਨ ਮੈਨੂੰ ਅੰਦਾਜ਼ਾ ਇਹ ਵੀ ਹੈ ਕਿ ਆਲੇ ਦੁਆਲੇ ਵੀ ਦੋ ਚਾਰ ਉਹਦੇ ਸਪੋਰਟਰ ਕਿਤੇ ਹੋਣਗੇ, ਪਰ ਜਦੋਂ ਕੈਮਰੇ ਦੇਖਦੇ ਕਿ ਇਕੱਲਾ ਜਾਂਦਾ, ਫਿਰ ਇਹ ਵੀ ਸ਼ੰਕਾ ਪੈਂਦੀ ਕਿ ਹੋ ਸਕਦਾ ਇਕੱਲਾ ਹੋਵੇ। ਤੁਹਾਨੂੰ ਕੀ ਲੱਗਦਾ ਜੀ?
ਮੈਂ ਸਭ ਤੋਂ ਪਹਿਲਾਂ ਤਾਂ dinesh suri ਜੀ, ਆਪ ਜੀ ਦੇ pb32 channel ਦਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਕਿਸੇ ਵੀ ਬੰਦੇ ਨੂੰ ਜਿਹੜੀ ਘਟਨਾ ਵਾਪਰਦੀ ਹੈ, ਉਹ 'ਤੇ ਮੌਕੇ 'ਤੇ ਪਹੁੰਚ ਕੇ ਉਹਦੇ ਵਿੱਚ ਸਹਾਈ ਹੁੰਦੇ ਹੋ। ਬਹੁਤ ਘਟਨਾਵਾਂ ਦੇ ਵਿੱਚ ਤੁਸੀਂ ਉਹਨਾਂ ਦੇ ਪ੍ਰਾਪਤੀਆਂ ਹੋਈਆਂ, ਚਾਹੇ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ, ਕਿਸੇ ਦਾ ਕੋਈ ਵੀ ਘਟਨਾ ਵਾਪਰੀ, ਤੁਸੀਂ ਪਹੁੰਚਦੇ ਆ। ਮੈਂ ਤੁਹਾਡਾ ਵਿਕਾਸ ਨਗਰ ਸੇਵਾ ਸੁਸਾਇਟੀ ਵੱਲੋਂ ਧੰਨਵਾਦ ਵੀ ਤੁਹਾਡੇ ਚੈਨਲ ਦਾ ਕਰਦਾ। ਪਰ ਇਹ ਚੋਰੀ ਨਹੀਂ ਹੋਈ, ਇਹ ਦਿਨੇ ਡਾਕਾ ਪਿਆ।
ਡਾਕਾ ਹੀ ਹੈ ਜੀ।
ਡਾਕੇ ਦਾ ਕਾਰਨ ਹੈ ਕਿ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਕਿਸੇ ਨੂੰ ਡਰ ਹੀ ਨਹੀਂ ਹੈਗਾ। ਜੇ ਤੁਸੀਂ ਗਲੀਆਂ 'ਚ ਮੋਟਰਸਾਈਕਲ ਚਲਾਉਂਦੇ ਦੇਖੋ, ਨਿਆਣੇ ਛੋਟੇ ਛੋਟੇ ਚਲਾਉਂਦੇ ਫਿਰਦੇ ਆ, ਉਹ ਹਾਦਸੇ ਕਰਦੇ ਆ। ਦੂਜੀ ਆ ਵੀਰ ਜੀ ਨੇ ਗੱਲ ਕੀਤੀ ਆ ਕੁਆੜੀਆਂ ਦੀ, ਇਹ ਤੇ ਕਰੋਨਾ 'ਚ ਨਹੀਂ ਸਰਕਾਰ ਨੇ ਬੰਦ ਕੀਤੇ, ਸਾਨੂੰ ਅੰਦਰ ਵਾੜ ਦਿੱਤਾ, ਤੁਸੀਂ ਅੰਦਰ ਨਹੀਂ, ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਇਹਨਾਂ 'ਤੇ ਕੋਈ ID proof ਨਹੀਂ। ਇਹ 6-7 ਵਜੇ ਲੋਕ ਆਪਣਾ ਨਿਤਨੇਮ ਕਰਦੇ ਹੁੰਦੇ ਆ, ਇਹ ਹੋਕੇ 'ਤੇ ਹੋਕਾ ਚਾੜਿਆ ਹੁੰਦਾ, ਦੋ ਦੋ ਤਿੰਨ ਤਿੰਨ ਬੰਦੇ ਇੱਦਾਂ ਜਾਂਦੇ ਆ ਵੀ ਜਿੱਦਾਂ ਕਿਤੇ ਨਹੀਂ ਕਿਸੇ ਨੂੰ ਢਾਉਣ ਜਾਣਾ ਹੁੰਦਾ। ਅਤੇ ਸਮਾਨ ਇਹਨਾਂ ਦਾ ਕੁਆੜੀਆਂ, ਮੈਂ ਕਈ ਵਾਰਾਂ ਇਹ ਸੁਸਾਇਟੀ ਵੱਲੋਂ ਵੀ ਕਿਹਾ ਵੀ ਤੁਸੀਂ ਘੱਟੋ ਘੱਟ ਇੱਥੇ ਕੋਈ ਫੈਕਟਰੀ ਨਹੀਂ ਹੈਗੀ, ਕੋਈ ਇੱਕ ਦਿਨ ਨਿਸ਼ਚਿਤ ਕਰ ਲਓ, ਤੁਸੀਂ ਐਤਵਾਰ ਆਉਣਾ ਜਾਂ ਤੁਸੀਂ ਕਿਸੇ ਦਿਨ ਮੰਨ ਲਓ। ਇੱਥੇ ਦਿਹਾੜੀ ਦੇ 10-10 20-20 ਕੁਆੜੀਏ ਹੀ ਆਉਂਦੇ ਆ, ਸਾਨੂੰ ਸਮਝ ਹੀ ਨਹੀਂ ਲੱਗਦੀ ਕੀ ਕਹਾਣੀ ਆ। ਪਹਿਲਾਂ ਵੀ ਇੱਥੇ ਸਾਡੇ ਮੁਹੱਲੇ ਦੇ ਵਿੱਚ ਚੋਰੀ ਹੋਈ, ਉਹ ਪਟਨਾ ਸਾਹਿਬ ਯਾਤਰਾ ਕਰਨ ਗਏ ਸੀਗੇ ਅਤੇ ਕਹਿਣਾ ਕੀ ਆ ਉਹ।
ਅੱਛਾ, ਹੁਣ ਚੋਰ ਦੀ ਲਗਭਗ ਪਛਾਣ, ਜਿੰਨਾ ਕੁ ਮੇਰੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਕਿ ਪੁਲਿਸ ਤਫਤੀਸ਼ 'ਚ ਲੱਗੀ ਹੋਈ ਹੈ, ਚੋਰ ਦੇ ਉਹ ਕਹਿੰਦੇ ਨੇੜੇ ਆ, ਤੇ ਜੇ ਚੋਰ ਫੜਿਆ ਜਾਂਦਾ, ਜਿਹੜੀ ਚੋਰ ਦੀ ਮਾਂ ਆ ਉਹਨੂੰ ਹੀ ਫੜ ਕੇ ਅੰਦਰ ਦੇਣਾ ਚਾਹੀਦਾ ਨਾ।
ਬਿਲਕੁਲ ਜੀ, ਇਹਨਾਂ ਦਾ ਨੁਕਸਾਨ ਦੀ ਭਰਪਾਈ ਕੌਣ ਕਰਾਊਗਾ? ਸਾਡੇ ਗੁਆਂਢ ਇੱਕ ਬੰਦੇ ਦੀ ਆ ਬੀਬੀ ਦੀ ਕਰਿਆਨੇ ਵਾਲੀ ਚੈਨੀ ਲਾਹ ਕੇ ਲੈ ਗਿਆ ਸੀ। ਉਹ ਸਿਸਟਮ ਹੀ ਇੱਦਾਂ ਦਾ ਆ, ਤੁਸੀਂ ਹੁਣ ਕੋਰਟ 'ਚ ਵਕੀਲ ਕਰੋ, ਅਗਲੇ ਨੇ ਖਹਿੜਾ ਛੱਡਤਾ ਵੀ ਅਸੀਂ ਲੈਣੀ ਨਹੀਂ। ਜਦੋਂ ਅਗਲੇ ਦੀ ਚੀਜ਼ ਚੋਰੀ ਬਰਾਮਦ ਹੋਈ, ਉਹ ਦੇਣੀ ਚਾਹੀਦੀ ਆ।
ਨਹੀਂ, ਹੁਣ ਇਹਨਾਂ ਦਾ ਤਾਂ ਲੱਖਾਂ ਦਾ ਨੁਕਸਾਨ ਹੈ ਜੀ।
ਉਹ ਇਹ ਭਰਪਾਈ ਕਿਹਨੇ ਕਰਨੀ ਜੀ? ਇਹ ਤੇ ਅੱਖਾਂ ਤੇ ਹੰਝੂ ਪੂੰਝਣ ਵਾਲੀਆਂ ਗੱਲਾਂ। ਮੇਰੀ ਪ੍ਰਸ਼ਾਸਨ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਤੁਸੀਂ SSP ਨੂੰ ਇੱਦਾਂ ਨਾ ਬਦਲੋ ਜਿੱਦਾਂ ਤੁਸੀਂ ਇੱਕ ਦਿਹਾੜੀਦਾਰ ਬਦਲਦੇ ਆ, ਇਹ ਨਾ ਬਦਲੋ ਇੱਦਾਂ। ਉਹ ਜਦੋਂ ਸਮਝਣ ਲੱਗਦਾ ਸਿਸਟਮ ਨੂੰ, ਉਦੋਂ ਤੁਸੀਂ ਬਦਲ ਦਿੰਦੇ ਆ। ਮੈਂ ਹੈਰਾਨ ਆ ਵੀ ਸ਼ਹਿਰ ਦਾ ਸਾਲ ਦੇ ਵਿੱਚ 6 ਕੁ ਤਾਂ SHO ਹੀ ਬਦਲੇ ਜਾਂਦੇ ਆ। ਉਹਨਾਂ ਦਾ ਪਹਿਲਾਂ ਬਿਆਨ ਹੁੰਦਾ ਦੋਸ਼ੀ ਬਖਸ਼ੇ ਨਹੀਂ ਜਾਣਗੇ। ਠੀਕ ਆ, ਮੈਨੂੰ ਤਾਂ ਪਤਾ ਨਹੀਂ ਜਿਹੜੇ ਬਖਸ਼ੇ ਕਿ ਨਹੀਂ ਬਖਸ਼ੇ, ਸਾਡੇ ਸਮਝ ਤੋਂ ਬਾਹਰ ਵਾ। ਸਲੋ ਰੋਡ ਦੀਆਂ ਸਾਰੀਆਂ।
ਪਰ ਕੀ ਲੱਗਦਾ ਦੋਸ਼ੀ ਬਖਸ਼ਿਸ਼ਾਂ ਕਰਾ ਲੈਂਦੇ ਆ ਫਿਰ?
ਬਿਲਕੁਲ ਜੀ, ਸਾਡੇ ਨਾਲ ਇੱਕ ਘਟਨਾ ਵਾਪਰੀ, ਉਹਨੇ ਇੱਕ ਅਫਸਰ ਨੂੰ ਇੱਦਾਂ ਬੁਲਾਇਆ ਜਦੋਂ ਫਰੈਂਡ ਸੀ, ਉਹ ਬੰਦੇ 'ਤੇ ਹਮਲਾ ਕੀਤਾ ਸੀ ਇਹ ਸਿਆਲ 'ਚ, ਜਨਵਰੀ ਮਹੀਨੇ 'ਚ।
ਜੀ, ਹੁਣ ਆਪਾਂ ਇਸ ਘਟਨਾ ਦੀ ਗੱਲ ਕਰੀਏ, ਅੱਜ ਦੇ ਵਿਸ਼ੇ ਤੇ ਗੱਲ ਕਰੀਏ, ਚੋਰ ਜਿੰਨੀ ਕੁ ਮੇਰੇ ਕੋਲ ਇਨਫੋਰਮੇਸ਼ਨ ਪਹੁੰਚੀ ਆ, ਕਹਿੰਦੇ ਕਿ ਬੰਗਿਆਂ ਦਾ ਹੋ ਸਕਦਾ।
ਹੋ ਸਕਦਾ ਜੀ, ਜਦੋਂ ਸਕੂਟਰ ਵਾਲਾ ਜਲੰਧਰੋਂ ਆ ਕੇ ਸਕੂਟਰ ਚੋਰੀ ਕਰਦਾ ਨਵੇਂ ਸ਼ਹਿਰੋਂ, ਤੁਸੀਂ ਬੰਗਿਆਂ ਤੋਂ ਫੜਿਆ। ਚੋਰ ਨੇ ਕਿਤੇ ਆਪਣੇ ਘਰ ਲਾ ਕੇ ਥੋੜ੍ਹੀ ਚੋਰੀ ਕਰਨੀ।
ਪਰ ਹੁਣ ਜਿਹਨੂੰ ਉਹਨੇ ਜਾ ਕੇ ਸਮਾਨ ਵੇਚਣਾ, ਜਿਹੜੇ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਬੰਨਣੇ ਤੋਂ ਵੀ ਜਾਣ, ਬੰਨੇ ਤੋਂ ਵੀ ਜਾਣਾ ਚਾਹੀਦਾ ਨਾ
ਦੇਖੋ, ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਆਪਦੇ ਮੀਡੀਆ ਰਾਹੀਂ, ਜਿੰਨੇ ਕੁਆੜੀਏ ਉਹਨਾਂ ਦੇ ਕੈਮਰੇ ਲੱਗਣੇ ਚਾਹੀਦੇ ਆ, ਪ੍ਰੋਪਰ ਚਾਲੂ ਹੋਣੇ ਚਾਹੀਦੇ ਆ। ਉੱਥੇ ਬੰਦਾ ਫੜਿਆ ਤਾਂ ਫੜਿਆ ਜਾਂਦਾ ਮਾਲ ਵੇਚਣ ਵਾਲਾ। ਕੁਆੜੀਆਂ ਕੋਲ ਤਾਂ ਕੈਮਰੇ ਲੱਗੇ ਨਹੀਂ ਕੋਈ, 2 ਨੰਬਰ ਦਾ ਸਮਾਨ ਉੱਥੇ ਵਿਕਦਾ। ਬਾਹਰੋਂ ਜ਼ਿਮੀਂਦਾਰਾਂ ਦੀਆਂ ਕੇਬਲਾਂ ਮਹਿੰਗੀਆਂ ਹੁੰਦੀਆਂ, ਉੱਥੇ ਵਿਕਦਾ, ਕੁਆੜੀਆ ਥੋੜ੍ਹੀ ਦੱਸਦਾ।
ਜੀ। ਤੁਸੀਂ ਸੂਝਵਾਨ ਹੋ, ਤਜਰਬੇ ਨਾਲ ਗੱਲ ਕਰਦੇ ਹੋ, ਇਹਨਾਂ ਦੀ ਹੁਣ ਇਹਨਾਂ ਨੂੰ ਇਨਸਾਫ ਕਿਵੇਂ ਮਿਲ ਸਕਦਾ, ਭਰਪਾਈ ਕਿਵੇਂ ਹੋਵੇਗੀ ਇਹਨਾਂ ਦੀ?
ਇਨਸਾਫ ਤਾਂ ਮੇਰੀ ਮਾਨਯੋਗ SSP ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੇ ਇੱਥੋਂ ਦੇ ਹੈੱਡ ਨੇ, ਉਹ ਕਰਨ ਨੂੰ ਸਾਰਾ ਕੁਝ ਕਰ ਸਕਦੇ ਆ।
ਜੀ
ਜੇ ਉਹਨਾਂ ਨੂੰ ਬੰਨਣਾ ਹੋਵੇ ਨਾ, ਉਹ ਇਹਦੀਆਂ ਧਾਰਾਂ ਲਾ ਸਕਦੇ ਆ, ਸਾਰਾ ਕੁਝ ਪ੍ਰਾਪਤ ਕਰ ਸਕਦੇ ਆ।
ਜੀ
ਜੇ ਇੱਕ ਨਸ਼ੇ ਵਾਲੇ ਦਾ ਘਰ ਤੁਸੀਂ ਢਾਹ ਸਕਦੇ ਆ, ਉਸ ਇਨਸਾਨ ਦਾ ਘਰ ਢਾਹ ਕੇ ਭਰਪਾਈ ਇਹਨਾਂ ਦੀ ਕਰਨੀ ਚਾਹੀਦੀ, ਜਾਂ ਉਹ ਘਰ ਵੇਚ ਕੇ ਇਹਨਾਂ ਦੀ ਭਰਪਾਈ ਕਰਨੀ ਚਾਹੀਦੀ ਆ।
ਹਾਂ,
ਇਹਨਾਂ ਦਾ ਕਿਆ ਕਸੂਰ ਹੈ?
ਜਿਹਨੇ ਚੋਰੀ ਕੀਤੀ, ਜਿਹਨੇ ਡਾਕਾ ਮਾਰਿਆ।
ਇਹਨਾਂ ਦਾ ਡਾਕਾ ਮਾਰਿਆ,
ਔਰ ਜਿਹੜੇ ਲੀਡਰ ਇਦਾਂ ਦੇ ਫਿਰ ਕਬਾੜੀਆਂ ਨੂੰ, ਚੋਰਾਂ ਨੂੰ ਛਡਾਉਣ ਆਉਂਦੇ ਆ, ਮੈਂ ਕਹਿੰਦਾ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ, ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ।
ਲੱਖਾਂ ਦੇ ਪਿੱਛੇ ਕੀ ਉਹਨਾਂ ਨੂੰ ਫਾਹੇ ਲਾਉਣਾ ਚਾਹੀਦਾ? ਸਮਾਜ ਦੇ ਵਿੱਚ ਕੁਰੀਤੀਆਂ ਉਹਨਾਂ ਦੀ ਦੇਣ ਹੈ। ਉਹ ਕਹਾਵਤ ਹੈ, ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਉਹਨਾਂ ਦੀ ਕੀ ਜ਼ਰੂਰਤ ਹੈ ਕਿਤੇ ਸਾਡੇ ਮੁਹੱਲੇ 'ਚ ਆ ਕੇ ਕੋਈ ਚੋਰੀ ਕਰ ਜਾਵੇ? ਕਿਸੇ ਦੀ ਤਾਂ ਪਨਾਹ ਨਾ ਉਹਦੇ ਪਿੱਛੇ।
ਪੁਸ਼ਤ ਪਨਾਹੀ ਤਾਂ ਹੈ
ਬਿਲਕੁਲ ਜੀ।
ਜੀ
ਅੱਜ ਤੇ ਇਹੀ ਬੇਨਤੀ ਕਰ ਸਖਤ ਤੋਂ ਸਖਤ ਮਾਨਯੋਗ ਐਸਐਸਪੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ, ਉਹ ਗ੍ਰਹਿ ਵਿਭਾਗ ਵੀ ਉਹਨਾਂ ਕੋਲ ਹੈ, ਇਸ 'ਤੇ ਵੀ ਸਖਤੀ ਕਰੋ।
ਜੀ ਜੀ।
ਜਿੱਦਾਂ ਦੀ ਸਜ਼ਾ ਤੁਸੀਂ ਨਸ਼ਿਆਂ ਵਾਲਿਆਂ 'ਤੇ ਕਰਨ ਰਹੇ ਆ, ਇੱਥੇ ਵੀ ਸਖਤੀ ਹੋਣੀ ਚਾਹੀਦੀ ਹੈ। ਉਹਨਾਂ ਲੋਕਾਂ ਨੇ ਕਿੱਦਾਂ ਆਪਣੀ ਮਿਹਨਤ ਕਰਕੇ ਇਹ ਆਪਣਾ ਘਰ ਦੇ ਵਿੱਚ ਤੋਰਾ ਤੋਰਿਆ। ਉਹ ਮੈਨੂੰ ਯਾਦ ਆ ਕਿ ਇਹ ਵਿਚਾਰਾ ਧੁੱਪ ਧਵਾਣੇ ਵੀ ਬਿਲਡਰ ਦਾ ਕੰਮ ਕਰਦਾ, ਉਹ ਸਰੀਏ ਬੰਨ੍ਹਣ ਦਾ ਕੰਮ ਕਰਦਾ।
ਕਿੰਨੀ ਮਿਹਨਤ ਨਾਲ ਕਿੰਨੀ ਮਿਹਨਤ ਨਾਲ ਘਰ ਬਣਾਇਆ ਹਨਾ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ।
ਕਿੰਨੀ ਮਿਹਨਤ ਉਹਨੇ ਕੀਤੀ ਹੋਊਗੀ। ਫਿਰ ਕੋਈ ਇਨਸਾਨੀਅਤ ਥੋੜ੍ਹੀ ਹੈ। ਸਾਡੇ ਲਈ ਉੱਦਾਂ ਹੀ ਸ਼ਰਮ ਵਾਲੀ ਗੱਲ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਦਾ ਇਹ ਜੱਦੀ ਜ਼ਿਲ੍ਹਾ ਹੋਵੇ, ਇੱਥੇ ਚੋਰੀਆਂ ਹੋਣ, ਇੱਥੇ ਡਾਕੇ ਵੱਜਣ, ਤੇ ਇਹ ਤੋਂ ਬੜੀ ਨਮੋਸ਼ੀ ਕੋਈ ਨਹੀਂ ਸੂਰੀ ਸਾਹਿਬ।
ਔਰ ਜਿਸ ਤਰੀਕੇ ਨਾਲ ਸਿਸਕੀ ਲੈ ਕੇ ਕਹਿੰਦੇ ਨਾ ਕਿ ਅਸੀਂ ਤਾਂ ਲੁੱਟੇ ਗਏ, ਉਹ ਸੀਨਾ ਚੀਰਦੀ ਆ ਗੱਲ।
ਇਹ ਤਾਂ ਜਿਸ ਤਰ੍ਹਾਂ ਲੱਗੀਆਂ ਸੋ ਤਾਂ ਜਾਣੇ ਸੂਰੀ ਸਾਹਿਬ। ਅਸੀਂ ਵੀ ਆਏ ਹਾਂ, 10 ਮਿੰਟ ਚੱਲ ਜਾਵਾਂਗੇ, ਇਹਨੇ ਭਰਪਾਈ ਕਿਹਨੇ ਕਰਨੀ? ਮੈਂ ਤਾਂ ਮਾਨਯੋਗ ਐਸਐਸਪੀ, ਬਿਲਕੁਲ ਜੀ, ਮਹੱਲੇ ਵਾਲਿਆਂ ਸਾਰਾ ਸਾਥ ਦੇਣਾ ਚਾਹੀਦਾ।
ਰਲ ਮਿਲ ਕੇ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੁਸੀਂ ਤਾਂ ਇਹਨਾਂ ਨਾਲ ਹੋ, ਤਨ ਮਨ ਧਨ ਨਾਲ ਹੋ, ਅਸੀਂ ਵੀ ਤੁਹਾਡੇ ਨਾਲ ਹੈ ਤੇ ਰਲ ਕੇ ਇਹਨਾਂ ਨੂੰ ਇਨਸਾਫ ਦਵਾਈਏ
ਬਿਲਕੁਲ ਅਸੀਂ ਨਾਲ ਹੈ ਜੀ, ਬਿਲਕੁਲ। ਦੇਖੋ ਜੀ, ਜਿੰਨੀ ਕੁ ਸਾਡੇ ਕੋਲ ਹੈਸੀਅਤ ਹੋਊਗੀ, ਅਸੀਂ ਜ਼ਰੂਰ ਇਹਨਾਂ ਦੀ ਮਦਦ ਕਰਾਂਗੇ।
ਜੀ।
ਜਿੱਥੇ ਕਹਿਣਗੇ ਅਸੀਂ ਨਾਲ ਜਾਣ ਨੂੰ ਤਿਆਰ ਹੈ। ਸੁਸਾਇਟੀ ਵੱਲੋਂ ਸਾਰੇ ਮੈਂਬਰ ਆ, ਹੋਰ ਸਾਰੇ ਮਹੱਲੇ ਵਾਸੀ ਆ। ਸਾਡਾ ਮਹੱਲਾ ਸਭ ਤੋਂ ਵਧੀਆ ਆ। ਕੋਈ ਇਹੋ ਜਿਹੀ ਵਾਰਦਾਤ ਹੋ ਕੇ ਸਾਨੂੰ ਬਹੁਤ ਦੁੱਖ ਤਕਲੀਫ ਹੋਈ ਆ। ਅਸੀਂ ਸਮਝਦੇ ਹਾਂ ਵੀ ਸ਼ਹਿਰ ਦੇ ਵਿੱਚ ਤੋਂ ਫਿਰ ਪਿੰਡਾਂ ਨਾਲੋਂ ਵੀ Safe ਨਹੀਂ ਸ਼ਹਿਰ ਤਾਂ।
ਜੀ, ਸੁੰਨੀਆਂ ਥਾਵਾਂ ਨਾਲੋਂ ਵੀ Safe ਨਹੀਂ ਜੀ।
ਮੇਰੀ ਤੇ ਇਹੀ। ਬਿਲਕੁਲ ਜੀ, ਬਿਲਕੁਲ।
ਚਲੋ, ਉਮੀਦ ਕਰਦੇ ਹਾਂ ਪ੍ਰਸ਼ਾਸਨ ਸਾਡੀ ਗੱਲ ਸੁਣੇਗਾ ਔਰ ਜਿੱਦੇ ਸਾਡੇ ਕੋਲ ਕੋਈ ਨਵੀਂ ਡਿਵੈਲਪਮੈਂਟ ਆਉਂਦੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।